Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਮੈਂ ਰਜਿੰਦਰ ਸਿੰਘ ਤੱਗੜ ਅਤੇ ਮੇਰੇ ਸਹਿਯੋਗੀ ਅਸੀਂ ਲੈ ਕੇ ਹਾਜ਼ਰ ਹਾਂ ਜੀ ਇੱਕ ਫੀਲਡ ਰਿਪੋਰਟ, ਜੋ ਹੁਣ ਤੋਂ ਥੋੜੀ ਦੇਰ ਬਾਅਦ ਤੁਹਾਨੂੰ ਵਿਖਾਵਾਂਗੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਇਸ ਖਬਰ ਦੇ ਵਿੱਚ ਗੱਲਬਾਤ ਹੋਏਗੀ Working Friends Cooperative Housing Society ਦੇ, ਜਿਸ ਦੇ ਮੈਂਬਰਸ ਨੂੰ ਪੱਚੀ ਸਾਲ ਦੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ ਅਜੇ ਤੱਕ ਰੈਜ਼ੀਡੈਂਸ਼ੀਅਲ ਪਲਾਟ ਨਹੀਂ ਮਿਲ ਰਹੇ। ਉਹਨਾਂ ਨਾਲ ਇੱਕ ਵੱਡੀ ਠੱਗੀ ਵੱਜਦੀ ਜਾ ਰਹੀ ਹੈ ਲਗਾਤਾਰ, ਤੇ ਅਸੀਂ ਇਸ ਮਸਲੇ ਨੂੰ ਹੁਣ ਉਜਾਗਰ ਕਰ ਰਹੇ ਹਾਂ। ਇਸ ਮਹਿਕਮੇ ਦੇ ਕੋਆਪਰੇਟਿਵ ਡਿਪਾਰਟਮੈਂਟ ਦੇ ਮੰਤਰੀ ਨੇ ਮੁੱਖ ਮੰਤਰੀ bhagwant mann ਖੁਦ, ਉਹ ਬੇਖਬਰ ਲੱਗਦੇ ਆ। ਇਸ ਖਬਰ ਦਾ ਮੰਤਵ bhagwant mann ਮੁੱਖ ਮੰਤਰੀ ਤੱਕ ਗੱਲ ਪਹੁੰਚਾਉਣ ਦਾ ਹੈ, ਯਾਨੀ ਕਿ ਉਹਨਾਂ ਨੂੰ ਸੂਚਿਤ ਕੀਤਾ ਜਾਏ ਕਿ ਉਹਨਾਂ ਦੇ ਮਹਿਕਮੇ ਥੱਲੇ ਕੀ ਕਰ ਰਹੇ ਨੇ ਉਹਨਾਂ ਦੇ ਅਫਸਰ ਤੇ ਉਹਨਾਂ ਦੇ ਹੋਰ ਅਧਿਕਾਰੀ, ਤੇ ਜੇ ਉਹਨਾਂ ਨੂੰ ਗੱਲ ਜਚੇ, ਉਹਨਾਂ ਨੂੰ ਇਹਨਾਂ ਮੈਂਬਰਾਂ ਦੇ ਨਾਲ ਹਮਦਰਦੀ ਹੋਵੇ ਲੋਕਾਂ ਨਾਲ, ਤਾਂ ਫਿਰ ਮੁੱਖ ਮੰਤਰੀ ਨੂੰ ਕਾਰਵਾਈ ਕਰਨ ਦੇ ਆਦੇਸ਼ ਦੇ ਦੇਣੇ ਚਾਹੀਦੇ ਆ। ਪੰਜਾਬ ਦਸਤਾਵੇਜ਼ ਲਗਾਤਾਰ ਕਈ ਇਹੋ ਜਿਹੇ ਮਸਲੇ ਜਨਤਕ ਕਰਦਾ ਰਿਹਾ ਔਰ ਕਰਦਾ ਰਹੇਗਾ, ਜਿਸ ਨਾਲ ਲੋਕ ਪ੍ਰਭਾਵਿਤ ਹੁੰਦੇ ਨੇ। ਉਹਦੇ ਵਿੱਚ ਭਾਵੇਂ ਆਮ ਸਧਾਰਨ ਲੋਕ ਹੋਣ, ਸਟੂਡੈਂਟਸ ਹੋਣ, ਅਧਿਕਾਰੀ ਹੋਣ ਜਾਂ ਬੇਰੁਜ਼ਗਾਰ ਯੁਵਕ ਹੋਣ। ਤੇ ਜਦੋਂ ਅਸੀਂ ਇਹ ਮਸਲੇ ਲਿਆਉਂਦੇ ਆ ਲੋਕਾਂ ਦੇ ਵਿਚਕਾਰ, ਸਰਕਾਰ ਦੇ ਧਿਆਨ ਦੇ ਵਿੱਚ, ਤੇ ਉਮੀਦ ਕੀਤੀ ਜਾਂਦੀ ਹੈ ਕਿ ਉਹ ਤੇ ਕਾਰਵਾਈ ਹੋਵੇ, ਕਿਉਂਕਿ ਜਦੋਂ ਲੋਕ ਦੁਖੀ ਹੁੰਦੇ ਆ ਸਮਾਜ ਦੇ ਵਿੱਚ, ਉਹ ਚੀਕਾਂ ਮਾਰਦੇ। ਜਦੋਂ ਉਹਨਾਂ ਦੀ ਚੀਕਾਂ ਪੰਜਾਬ ਦਸਤਾਵੇਜ਼ ਦੇ ਕੰਨ ਤੱਕ ਪਹੁੰਚਦੀਆਂ, ਉਹ ਸਾਡੇ ਨਾਲ ਸੰਪਰਕ ਕਰਦੇ ਆ, ਤਾਂ ਫਿਰ ਅਸੀਂ ਉਹਨਾਂ ਦਾ ਜਿਹੜਾ ਦੁੱਖ ਹੈ ਉਹਦਾ ਐਨਾਲਿਸਿਸ ਕਰਦੇ ਹਾਂ, ਡਾਇਗਨੋਸ ਕਰਦੇ ਹਾਂ। ਜਿਵੇਂ ਕਹਿੰਦੇ ਜੀ ਸੂਲ ਉੱਠਦਾ ਕਿਸੇ ਦੇ, ਜਦੋਂ ਸੂਲ ਉੱਠਦਾ ਤਾਂ ਫਿਰ ਡਾਕਟਰ ਕੋਲ ਜਾਂਦਾ, ਡਾਕਟਰ ਡਾਇਗਨੋਸ ਕਰਦਾ, ਤੇ ਫਿਰ ਉਹਦੀ ਜਿਹੜੀ ਦਵਾ ਦਾਰੂ ਦੇਣੀ ਹੁੰਦੀ ਆ ਸਾਡੀ ਇਸ ਸਥਿਤੀ ਦੇ ਵਿੱਚ, ਉਹ ਸਰਕਾਰ ਨੇ ਦੇਣੀ ਆ, ਉਹ ਸਮਾਜ ਨੇ ਦੇਣੀ ਆ, ਹੋਰ ਸੰਬੰਧਿਤ ਏਜੰਸੀਆਂ ਨੇ ਦੇਣੀ ਆ। ਸਾਡਾ ਮਕਸਦ ਸਿਰਫ ਉਸ ਚੀਕ ਨੂੰ ਸੁਣ ਕੇ, ਉਹਦਾ ਡਾਇਗਨੋਸ ਕਰਕੇ ਤਕਲੀਫ ਦਾ ਸੰਬੰਧਿਤ ਕੁਆਟਰਸ ਤੱਕ ਪਹੁੰਚਾਉਣਾ। ਉਦੋਂ ਬਾਅਦ ਕੰਮ ਬਾਕੀਆਂ ਦਾ ਸ਼ੁਰੂ ਹੋ ਜਾਂਦਾ ਹੈ। ਇੱਥੇ ਮੈਂ ਕਹਿ ਦੇਣਾ ਚਾਹੁੰਦਾ ਬੜਾ ਸਪਸ਼ਟ ਕਿ governance of Punjab government is not up to the mark, inefficient response. ਗੱਲ ਥੋੜੀ ਬਹੁਤ ਹਿਲਦੀ ਜ਼ਰੂਰ ਆ, ਪਰ ਉਹਦਾ ਨਿਸ਼ਕਰਸ਼ ਨਹੀਂ ਨਿਕਲਦਾ, ਜਿਹੜਾ ਕਿ ਸਾਨੂੰ ਬਹੁਤ ਅਫਸੋਸ ਹੈ।
ਤੁਹਾਨੂੰ ਹੁਣ ਦੱਸ ਦਿੰਦੇ ਹਾਂ, ਸਿਰਫ ਹਾਊਸਿੰਗ ਦੇ ਨਾਲ ਸੰਬੰਧਿਤ ਜਿਹੜੇ ਮਸਲੇ ਅਸੀਂ ਆਪਣੇ ਚੈਨਲ ਤੇ ਪਿਛਲੇ ਕੁਝ ਸਮੇਂ 'ਚ ਉਜਾਗਰ ਕੀਤੇ, ਲੋਕਾਂ ਦੀਆਂ ਚੀਕਾਂ ਸਰਕਾਰ ਤੱਕ ਪਹੁੰਚਾਈਆਂ ਤੇ ਉਹਨਾਂ ਤੇ ਕਾਰਵਾਈ ਹੁਣ ਤੱਕ ਡੱਕਾ ਹੋਈ ਨਹੀਂ, ਉਹ ਕਿਹੜੇ ਕਿਹੜੇ ਨੇ, ਐਗਜ਼ਾਮਪਲਸ ਦੇ ਦਿੰਦੇ ਹਾਂ। ਸਵਿਤਰੀ ਗ੍ਰੀਨ ਟੂ ਜ਼ੀਰਕਪੁਰ ਦੇ ਵਿੱਚ ਅਸੀਂ ਮਸਲਾ ਖੜਾ ਕੀਤਾ, ਜਿੱਥੇ ਰੈਜ਼ੀਡੈਂਟਸ ਨੂੰ ਪ੍ਰੋਬਲਮ ਸੀਗੀਆਂ ਪਾਰਕਸ ਦੀਆਂ ਤੇ ਰਾਹਾਂ ਦੀ ਤੇ ਹੋਰ ਕਈ ਨੁਕਸ, ਸ਼ਾਮਲਾਟ ਤੇ ਬਣਿਆ ਕੁਝ ਰਕਬਾ, ਉਹਦੇ ਤੇ ਹੁਣ ਤੱਕ ਕੋਈ ਢੁਕਵੀਂ ਕਾਰਵਾਈ ਪੰਜਾਬ ਸਰਕਾਰ ਨੇ ਨਹੀਂ ਕੀਤੀ। ਫਿਰ ਨਾਲ ਜੁੜਿਆ ਮਸਲਾ ਪੈਟਰੋਲ ਪੰਪ ਬਣਿਆ ਇੱਕ ਸ਼ਾਮਲਾਟ ਤੇ ਸਾਢੇ ਤਿੰਨ ਏਕੜ ਜ਼ਮੀਨ ਕਰੋੜਾਂ ਰੁਪਏ ਦੀ ਪੰਜਾਬ ਸਰਕਾਰ ਦੀ, ਉਹਦੇ ਤੇ ਵੀ ਹੁਣ ਤੱਕ ਕੋਈ ਪੁਖਤਾ ਕਾਰਵਾਈ ਨਹੀਂ, ਭਾਵੇਂ ਜਾਂਚ ਸ਼ੁਰੂ ਕੀਤੀ ਗਈ ਜਿਹੜੀ ਹਜੇ ਤੱਕ ਮੁਕੰਮਲ ਹੋਈ ਨਹੀਂ। ਸਵਿਤਰੀ ਗ੍ਰੀਨ ਟੂ ਅਤੇ ਪੈਟਰੋਲ ਪੰਪ ਦੇ ਬਾਰੇ ਸਾਡੇ ਐਪੀਸੋਡ ਤੁਸੀਂ ਦੇਖ ਸਕਦੇ ਹੋ ਤਿੰਨ ਸੌ ਨੱਬੇ, ਇਕਾਨਵੇਂ ਤੇ ਚੁਰਾਨਵੇਂ ਤੇ ਨਾਲ ਫਿਰ ਅਖੀਰਲਾ ਐਪੀਸੋਡ ਚਾਰ ਸੌ ਉਨੱਤੀ। ਅਗਲਾ ਮਸਲਾ ਜਿਹੜਾ ਅਸੀਂ ਚੱਕਿਆ ਉਹ ਹੈਗਾ ਸੀਗਾ ਜੀ ਚੰਡੀਗੜ੍ਹ ਨਵੇਂ ਚ, ਨਿਊ ਚੰਡੀਗੜ੍ਹ ਚ Altus Space Builders Private Limited the joint venture with Greater Punjab Housing Cooperative Builders Society. ਬਹੁਤ ਵੱਡਾ ਸਕੈਂਡਲ, ਪਰ ਇਹਦੇ ਤੇ ਵੀ ਹੁਣ ਤੱਕ ਪੰਜਾਬ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ, ਬਿਲਕੁਲ ਹਰਕਤ 'ਚ ਨਹੀਂ ਆਈ। ਇਸ ਪ੍ਰੋਜੈਕਟ ਦੇ ਵਿੱਚ ਬਹੁਤ ਵੱਡੇ ਅਫਸਰ ਇਨਵੋਲਵਡ ਆ, ਬਹੁਤ ਵੱਡੇ ਅਫਸਰਾਂ ਦੀਆਂ ਇਨਵੈਸਟਮੈਂਟਸ ਨੇ। ਬਾਦਲ ਸਰਕਾਰ ਵੇਲੇ ਦਾ ਇਹ ਪ੍ਰੋਜੈਕਟ ਹੈ, ਜਦੋਂ ਕਿ ਦੋਹਾਂ 'ਚ ਜੁਆਇੰਟ ਵੈਂਚਰ ਹੋ ਨਹੀਂ ਸਕਦਾ ਸੀ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਜਿਹੜੇ ਐਪੀਸੋਡ ਨੇ ਸਾਡੇ ਤਿੰਨ ਸੌ ਬਿਆਸੀ, ਚਾਰ ਸੌ ਉੱਨੀ, ਚਾਰ ਸੌ ਤੀਹ, ਚਾਰ ਸੌ ਇਕੱਤੀ, ਚਾਰ ਸੌ ਪੰਤਾਲੀ। ਚੌਥਾ ਮਸਲਾ ਅਸੀਂ ਖੜਾ ਕੀਤਾ Punjab Police Primary Cooperative House Builders Society Mullanpur, episode ਕੀਤੇ ਆ ਦੋ ਸੌ ਨੰਬਰ ਤਿਰਾਸੀ, ਤਿੰਨ ਸੌ ਤਿੰਨ ਤੇ ਤਿੰਨ ਸੌ ਅੱਠ। ਇਹਦੇ ਤੇ ਵੀ ਹਵੇ ਹਜੇ ਮਾਮਲਾ ਪੰਜਾਬ ਸਰਕਾਰ ਵੱਲੋਂ ਸਪਸ਼ਟ ਕੀਤਾ ਨਹੀਂ ਗਿਆ। ਸਹਿਕਾਰਤਾ ਮਹਿਕਮਾ ਉਹਨੇ ਹਜੇ ਤੱਕ ਆਪਣੀ ਸਥਿਤੀ ਸਪਸ਼ਟ ਨਹੀਂ ਕੀਤੀ, ਮਾਮਲਾ ਜਿਉਂ ਦਾ ਤਿਉਂ ਖੜਾ, ਅਦਾਲਤਾਂ ਦੇ ਵਿੱਚ ਕਈ ਕੁਝ ਹੋਰ ਚੱਲੀ ਜਾਂਦਾ। ਪੰਜਵਾਂ ਮਸਲਾ ਐਰੋਪੋਲਿਸ ਦਾ ਹਾਲ ਹੀ ਵਿੱਚ ਅਸੀਂ ਉਜਾਗਰ ਕੀਤਾ। Aeropolis residential and industrial project ਹੈ ਸੈਕਟਰ ਛਿਆਹਠ ਮੋਹਾਲੀ 'ਚ, ਐਪੀਸੋਡ ਨੰਬਰ ਚਾਰ ਸੌ ਚੁਹੱਤਰ। ਇਹਦਾ ਪ੍ਰਮੋਟਰ ਪੀਓ ਆ ਤੇ ਉਹਨੂੰ ਮੋਹਾਲੀ ਪੁਲਿਸ ਫੜ ਨਹੀਂ ਰਹੀ। ਸੌ ਕਰੋੜ ਰੁਪਇਆ ਗਮਾਡਾ ਦਾ ਉਹਨਾਂ ਨੇ ਦੇਣਾ ਸਰਕਾਰੀ ਖਜ਼ਾਨੇ ਦਾ, ਔਰ ਇਸ ਜਿਹੜਾ ਪ੍ਰਮੋਟਰ ਹੈ ਤਜਿੰਦਰ ਭਾਟੀਆ, ਇਹਨੂੰ ਸਨਮਾਨਿਤ ਕੀਤਾ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਨੇ, ਜਿਨ੍ਹਾਂ ਦੇ ਆਪਣੇ ਖਜ਼ਾਨੇ ਦਾ ਸੌ ਕਰੋੜ ਰੁਪਈਆ ਇਸ ਸ਼ਖਸ ਨੇ ਨਹੀਂ ਦਿੱਤਾ।
ਇੱਕ ਤੁਹਾਨੂੰ ਪੁਰਾਣਾ ਮਸਲਾ ਸਾਨੂੰ ਯਾਦ ਆ ਗਿਆ, ਉਹ ਵੀ ਦੱਸ ਦਿੰਦੇ ਹਾਂ। ਛੇਵਾਂ ਐਸ ਬੀ ਪੀ ਖਰੜ ਇੱਕ ਪ੍ਰੋਜੈਕਟ ਹੈ, ਉਹਦੇ ਵਿੱਚ ਈ ਡਬਲਿਊ ਐਸ ਸਕੀਮ ਖੁਰਦ-ਬੁਰਦ ਕਰਤੀ। ਪੰਜਾਬ ਸਰਕਾਰ ਦੀ ਪਾਲਿਸੀ ਆ ਕਿ ਗਰੀਬਾਂ ਦੇ ਵੀ ਤੁਸੀਂ ਇੰਨੇ ਪਰਸੈਂਟ ਰਕਬਾ ਰੱਖਣਾ ਜਾਂ ਇੰਨੇ ਫਲੈਟ ਦੇਣੇ ਆ। ਇਹ ਮਾਮਲਾ ਖੜਾ ਕੀਤਾ ਸੀ ਸਤਨਾਮ ਦੌ ਨੇ, ਲੰਮਾ ਚੱਲਦਾ ਆਉਂਦਾ, ਕੋਈ ਕਾਰਵਾਈ ਨਹੀਂ ਕੀਤੀ ਗਈ, ਹੇਰਾਫੇਰੀ ਕੀਤੀ ਗਈ ਆ ਇਹਦੇ ਵਿੱਚ। ਮਤਲਬ ਕਿ ਕੋਆਪਰੇਟ ਜਿਹੜੀ ਹੈਗੀ ਆ ਖਰੜ ਮਿਊਨਿਸਪੈਲਿਟੀ, ਉਹਦੇ ਵਿੱਚ ਰਿਕਾਰਡ ਹੇਰਾਫੇਰੀ। ਸੋ ਇਹਨਾਂ ਸਾਰਿਆਂ ਪ੍ਰੋਜੈਕਟਸ ਦੇ ਨਾਲ ਰਿਲੇਟਡ ਹੈਗੇ ਆ ਮਹਿਕਮੇ, ਉਹ ਤੁਹਾਨੂੰ ਦੱਸ ਦਿੰਦੇ ਆ। ਲੋਕਲ ਬਾਡੀਜ਼, ਦੂਜਾ ਮਹਿਕਮਾ ਕੋਆਪਰੇਟਿਵ ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ ਤੇ ਨਾਲ ਫਿਰ ਹੈਗਾ ਜੀ ਪੂਡਾ। ਸੋ ਇਹ ਮਹਿਕਮੇ ਇਹਨਾਂ ਸਾਰੇ ਪ੍ਰੋਜੈਕਟਾਂ ਨਾਲ ਸਿੱਧੇ ਅਸਿੱਧੇ ਤਰੀਕੇ ਜੁੜੇ ਆ। ਰੈਵਨਿਊ ਡਿਪਾਰਟਮੈਂਟ ਦਾ ਵੀ ਰੋਲ ਆ ਜਾਂਦਾ ਜਦੋਂ ਜ਼ਮੀਨ ਸ਼ਾਮਲਾਟ ਤੇ ਕੋਲੋਨਾਈਜ਼ਰ ਬਿਲਡਰ ਗਲਤ ਤਰੀਕੇ ਨਾਲ ਪ੍ਰੋਜੈਕਟ ਬਣਾ ਦਿੰਦੇ ਆ, ਫਲੈਟ ਬਣਾ ਦਿੰਦੇ ਆ। ਸੋ ਇਹ ਮਹਿਕਮਿਆਂ ਦੇ ਜਿਹੜੇ ਅਧਿਕਾਰੀ ਆ, ਉਹ ਕਾਨੂੰਨ ਦੇ ਮੁਤਾਬਕ ਕੰਮ ਨਹੀਂ ਕਰ ਰਹੇ ਔਰ ਅਸੀਂ ਇਹ ਸਾਰਾ ਕੁਝ ਅਸੀਂ ਉਜਾਗਰ ਕੀਤਾ, ਆਪਣੇ ਜਿਹੜੇ ਐਪੀਸੋਡ ਤੁਹਾਨੂੰ ਦੱਸੇ ਆ, ਉਹ ਤੁਸੀਂ ਜ਼ਰੂਰ ਵੇਖੋ। ਤੇ ਇਸ ਦੇ ਵਾਸਤੇ ਕਲੈਕਟਿਵ ਐਫਰਟ ਜਨਤਾ ਦੇ ਤੌਰ ਤੇ ਹੋਣਾ ਚਾਹੀਦਾ। ਅਸੀਂ ਆਪਣਾ ਰੋਲ ਬਖੂਬੀ ਨਿਭਾ ਰਹੇ ਹਾਂ। ਸਾਨੂੰ ਉਮੀਦ ਹੈ ਕਿ ਤੁਸੀਂ ਸਮਝ ਰਹੇ ਹੋਗੇ ਜੋ ਕੁਝ ਅਸੀਂ ਤੁਹਾਨੂੰ ਦੱਸ ਰਹੇ ਹਾਂ। ਸਮਝ ਸਰਕਾਰ ਵੀ ਹੋਈ ਹੋ ਰਹੀ ਹੋਏਗੀ। ਸਰਕਾਰ ਉਹ ਤੇ ਕਾਰਵਾਈ ਕਿਉਂ ਨਹੀਂ ਕਰਦੀ, ਇਹ ਤੁਸੀਂ ਸਰਕਾਰ ਨੂੰ ਪੁੱਛੋ। ਅਸੀਂ ਵੀ ਪੁੱਛਦੇ ਹਾਂ, ਜਿੰਨੀ ਕੁ ਗੱਲ ਸਾਨੂੰ ਦੱਸਦੇ ਆ ਤੁਹਾਡੇ ਤੱਕ ਪਹੁੰਚਾ ਦਿੰਦੇ ਹਾਂ। ਸੋ ਹੁਣ ਜਿਹੜਾ ਤਾਜ਼ੀ ਖਬਰ ਤੁਹਾਨੂੰ ਦਿਖਾਉਣ ਲੱਗੇ ਆ ਫੀਲਡ ਤੋਂ, ਉਹ ਹੈਗੀ ਆ Working Friends Cooperative House Builder Society, ਜਿਹੜੀ ਸੋਹਾਣਾ ਸਾਹਿਬ ਯਾਨੀ ਕਿ ਗੁਰਦੁਆਰਾ ਸ਼ਹੀਦਾਂ ਸੋਹਾਣਾ ਦੇ ਸਾਹਮਣੇ, ਬਿਲਕੁਲ opposite, prime locality on the airport road, ਉਹਦੇ ਤੇ ਲੋਕੇਟਡ ਆ। ਤੁਸੀਂ ਇਹ ਖਬਰ ਹੁਣ ਵੇਖੋ ਤੇ ਆਪਣਾ ਫਿਰ ਵਿਚਾਰ ਬਣਾਓ ਇਹ ਸਰਕਾਰ ਬਾਰੇ, ਜਿਹਨੂੰ ਕਿ ਅਸੀਂ ਬਦਲਾਅ ਵਾਲੀ ਸਰਕਾਰ ਗਿਣਦੇ ਰਹੇ ਹਾਂ ਤੇ ਬਾਕੀ ਸਰਕਾਰਾਂ ਨਾਲੋਂ ਤਾਂ ਭਾਵੇਂ ਹਜੇ ਤੱਕ ਇਹਨਾਂ ਦਾ ਕੰਮਕਾਜ ਇੰਨਾ ਮਾੜਾ ਹੈ ਨਹੀਂ ਪੁਰਾਣੀਆਂ ਸਰਕਾਰਾਂ ਤੋਂ, ਹਜੇ ਵੀ ਉਮੀਦ ਸਾਡੀ ਬਰਕਰਾਰ ਹੈ। ਪਰ ਆਉਣ ਵਾਲੇ ਦਿਨਾਂ 'ਚ ਦੱਸਾਂਗੇ, ਜੇ ਸਾਡੀ ਇਹ ਉਮੀਦ bhagwant mann ਦੀ ਸਰਕਾਰ ਤੋੜੂਗੀ ਤੇ ਫਿਰ ਅਸੀਂ ਉਸ ਨੂੰ ਜਨਤਕ ਕਰਾਂਗੇ। ਹਜੇ ਤੱਕ ਸਾਡਾ ਮੰਨਣਾ ਹੈ ਕਿ ਸਾਡੀ ਉਮੀਦ ਜਾਗਦੀ ਆ ਕਿ bhagwant mann ਦੀ ਸਰਕਾਰ ਚੰਗੀ ਆ ਤੇ ਕੰਮ ਕਰੂਗੀ, ਤੇ ਜੇ ਉਹ ਹਜੇ ਤੱਕ ਕਰ ਨਹੀਂ ਰਹੀ, ਹੋ ਸਕਦਾ ਉਹਦੇ ਅਧਿਕਾਰੀਆਂ ਦੀ ਉਹਦੇ ਵਿੱਚ ਗਲਤੀ ਹੋਵੇ ਜਾਂ ਉਹਨਾਂ ਦਾ ਵੈਸਟਡ ਇੰਟਰਸਟ ਹੋਵੇ। ਤੇ ਖੈਰ ਹੌਲੀ ਹੌਲੀ ਸਥਿਤੀ ਸਪਸ਼ਟ ਹੋ ਜਾਊਗਾ ਹੋ ਜੂਗੀ ਕਿ bhagwant mann ਖੁਦ ਇਹਦੇ ਲਈ ਜ਼ਿੰਮੇਵਾਰ ਹੈ ਕਿ ਉਹਦੀ ਅਫਸਰਸ਼ਾਹੀ ਜ਼ਿੰਮੇਵਾਰ ਹੈ। ਉਮੀਦ ਦੇ ਨਾਲ ਇਹ ਖਬਰ ਤੁਹਾਨੂੰ ਸੁਣਾ ਰਹੇ ਹਾਂ ਜੀ, bhagwant mann ਦੇ ਲਈ ਇਹ ਸੰਬੋਧਨ ਕੀਤੀ ਜਾ ਰਹੀ ਹੈ। ਆਓ ਇਹ ਖਬਰ ਦੇਖੋ।
ਪੰਜਾਬ ਦਸਤਾਵੇਜ਼ ਦੇ ਲਈ ਅੱਜ ਅਸੀਂ ਲੈ ਕੇ ਆਏ ਹਾਂ ਇੱਕ ਬਹੁਤ ਹੀ ਵਿਸ਼ੇਸ਼ ਖਬਰ ਦੀ ਫੀਲਡ ਰਿਪੋਰਟ।
ਤੁਹਾਨੂੰ ਅਸੀਂ ਵਿਖਾਉਂਦੇ ਆ ਆ ਪਹਿਲਾਂ ਲੋਕੇਸ਼ਨ ਨਜ਼ਰ ਮਾਰੋ, ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ, ਇਹ ਏਅਰਪੋਰਟ ਰੋਡ ਆ ਜੀ, ਏਅਰਪੋਰਟ ਰੋਡ ਆ। ਗੁਰੂ ਘਰ ਦੀ ਦੀਵਾਰ ਹੈ, ਨਾਲ ਉਹ ਸ਼ੋਰੂਮਸ ਨੇ, ਬਹੁਤ ਹੀ ਕੀਮਤੀ ਸ਼ੋਰੂਮਸ, ਬਹੁਤ ਹੀ ਕੀਮਤੀ ਇਲਾਕਾ। ਤੇ ਹੁਣ ਤੁਸੀਂ ਇਸ ਤਰਫ ਨਜ਼ਰ ਮਾਰੋ, ਉਹ ਸਾਹਮਣੇ ਤੁਹਾਨੂੰ ਦਿਖ ਰਿਹਾ ਇੱਕ ਬਿਲਡਿੰਗ ਦਿਖ ਰਹੀ ਹੈ, ਹੋਮਲੈਂਡ ਫਲੈਟਸ ਨੇ। ਇਹ ਉਹ ਫਲੈਟਸ ਫਲੈਟਸ ਹੈ ਜਿੱਥੇ ਸਿੱਧੂ ਮੂਸੇਵਾਲੇ ਦਾ ਵੀ ਫਲੈਟ ਸੀ, ਇੱਥੇ ਹੋਰ ਗਾਇਕਾਂ ਦੇ ਵੀ ਫਲੈਟ ਨੇ। ਤੇ ਇਹਦੇ ਨਾਲ ਫਿਰ ਬਣਿਆ ਨਵਾਂ ਨਵਾਂ ਇੱਕ ਮਾਲ, ਬਿਊਟੀਫੁਲ, ਬਹੁਤ ਸੋਹਣਾ ਮਾਲ, ਬਹੁਤ ਮਹਿੰਗਾ ਸਮਾਨ ਇੱਥੇ ਔਰ ਹਾਈ ਜੈਂਟਰੀ ਇੱਥੇ ਆਉਂਦੀ ਆ, ਇੱਕਾ ਦੁੱਕਾ ਮੇਰੇ ਤੇਰੇ ਵਰਗਾ ਬੰਦਾ ਆਉਂਦਾ ਨਹੀਂ। ਕਮਾਲ ਦੀ ਬਿਲਡਿੰਗ, ਇੰਨਾ ਸੋਹਣਾ ਲੱਗਦਾ ਰਾਤ ਨੂੰ ਇਹ ਏਰੀਆ ਜਗਮਗ ਜਗਮਗ ਕਰਦਾ ਹੁੰਦਾ। ਸੋ ਇਸ ਦੀ ਕੀਮਤ ਬਹੁਤ ਜ਼ਿਆਦਾ। ਤੇ ਆ ਹੁਣ ਤੁਹਾਨੂੰ ਵਿਖਾਉਂਦੇ ਆ ਜ਼ਮੀਨ, ਇਹ ਹੈਗੀ ਆ ਜੀ ਚੌਦਾਂ ਏਕੜ, ਚੌਦਾਂ ਪੁਆਇੰਟ ਨੌਂ ਜ਼ੀਰੋ ਏਕੜ, ਯਾਨੀ ਕਿ ਕਰੀਬ ਪੰਦਰਾਂ ਏਕੜ ਜ਼ਮੀਨ। ਇਹ ਕਿਹਦੀ ਆ? ਇਹ ਹੈ ਜੀ Working Friends Cooperative House Building Society। ਇਹ ਇੱਕ ਸੁਸਾਇਟੀ ਆ, ਇਸ ਨੇ ਨੜਿੰਨਵੇਂ ਦੇ ਵਿੱਚ ਜ਼ਮੀਨ ਖਰੀਦ ਲਈ। ਜ਼ਮੀਨ ਖਰੀਦੀ ਤਾਂ ਫਿਰ ਸਰਕਾਰ ਨਾਲ ਮੁਕੱਦਮਾ ਚੱਲ ਪਿਆ। ਇਹਨਾਂ ਦੇ ਜਿਹੜੇ ਫਾਊਂਡਰ ਮੈਂਬਰ ਸੀ ਸੁਸਾਇਟੀ ਦੇ, ਉਹਨਾਂ ਨੇ ਪੱਚੀ ਸਾਲ ਮੁਕੱਦਮਾ ਲੜਿਆ ਸੁਪਰੀਮ ਕੋਰਟ ਤੱਕ, ਤਰੀਕਾਂ ਭੁਗਤਦੇ ਰਹੇ। ਜਿਹੜੇ ਫਾਊਂਡਰ ਮੈਂਬਰ ਸੀ ਉਹ ਵਿਚਾਰੇ ਸਵਰਗਵਾਸ ਹੋ ਗਏ, ਪੂਰੇ ਹੋ ਗਏ। ਉਹਨਾਂ ਦੇ ਬੱਚੇ ਮੈਂਬਰਸ਼ਿਪ ਆ ਗਈ, ਉਹਨਾਂ ਨੂੰ ਇਨਹੈਰੀਟੈਂਸ ਹੋ ਗਈ। ਉਸ ਵਕਤ ਸੀ ਜੀ ਡੇਢ ਸੌ ਮੈਂਬਰ, ਚੌਦਾਂ ਪੁਆਇੰਟ ਨੱਬੇ ਏਕੜ ਜ਼ਮੀਨ। ਤੇ ਹੁਣ ਇਹਦੀ ਕੀਮਤ ਜੇ ਆਂਕੀ ਜਾਏ, ਅਸੀਂ ਰਫ ਜਿਹਾ ਐਸਟੀਮੇਟ ਲਵਾਇਆ ਇੱਥੇ ਲੋਕਾਂ ਤੋਂ, ਤੀਹ ਕਰੋੜ ਰੁਪਈਆ ਪ੍ਰਤੀ ਏਕੜ ਘੱਟੋ ਘੱਟ ਇਸ ਜ਼ਮੀਨ ਦਾ ਰੇਟ ਹੈ। ਪਰ ਇਹਦੇ ਵਿੱਚ ਬਹੁਤ ਵੱਡੀ ਗੜਬੜ ਹੋ ਰਹੀ ਆ, ਕਿਉਂਕਿ ਕੋਆਪਰੇਟਿਵ ਸੁਸਾਇਟੀਜ਼ ਨੂੰ ਜਿਹੜਾ ਗਵਰਨ ਕਰਦਾ ਮਹਿਕਮਾ ਪੰਜਾਬ ਕੋਆਪਰੇਟਿਵ ਡਿਪਾਰਟਮੈਂਟ, ਉਹ ਸੁੱਤਾ ਪਿਆ ਜਾਂ ਸੁੱਤਾ ਪਿਆ ਜਾਂ ਕਹੋ ਰਲਿਆ ਮਿਲਿਆ ਪਿਆ। ਕਿਹਦੇ ਨਾਲ? ਜਿਹੜੀ ਹੁਣ ਨਵੀਂ ਮੈਨੇਜਮੈਂਟ ਆ, ਐਗਜ਼ੈਕਟਿਵ ਕਮੇਟੀ ਆ, ਉਹਦੇ ਬਾਰੇ ਵੀ ਤੁਹਾਨੂੰ ਸਾਰਾ ਦੱਸਾਂਗੇ। ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਦਾ ਪੱਖ ਵੀ ਜਾਣਾਂਗੇ, ਉਹ ਵੀ ਤੁਹਾਨੂੰ ਦੱਸਾਂਗੇ।
ਸਰਦਾਰ ਮਹਿੰਦਰ ਸਿੰਘ ਬਰਾੜ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਮੈਂ ਰਜਿੰਦਰ ਸਿੰਘ ਤੱਗੜ ਬੋਲ ਰਿਹਾ, ਜਰਨਲਿਸਟ, punjabdastavez channel ਤੋਂ। ਤੁਹਾਨੂੰ ਫੋਨ ਕੀਤਾ ਸੀ ਹੁਣੇ, ਤੁਸੀਂ ਕੱਟਤਾ ਹੈ। ਮੈਂ ਤੁਹਾਨੂੰ WhatsApp 'ਤੇ ਕੁਝ ਭੇਜਿਆ ਹੈ, ਕਾਈਂਡਲੀ ਉਹਦਾ ਜਵਾਬ ਦੇ ਦਿਓ।
ਮੈਂ ਖਬਰ ਕਰ ਰਿਹਾ Working Friends House Building Society ਦੇ ਬਾਰੇ, ਉਹਦੇ ਤੁਸੀਂ ਪ੍ਰਧਾਨ ਹੋ। ਹਾਂਜੀ, ਉਹ 'ਚ ਕਾਫੀ ਕੁਛ ਬੇਨਿਯਮੀਆਂ ਜਿਹਨੂੰ ਕਹਿੰਦੇ ਹੈਗੀਆਂ, ਇਰਰੈਗੂਲੈਰਿਟੀਜ਼। ਹਾਂਜੀ, ਸੋ ਕਾਈਂਡਲੀ ਇਹ ਜੋ ਭੇਜੇ ਤੁਹਾਨੂੰ ਕਾਗਜ਼, ਉਹਨਾਂ ਦਾ ਪੁਆਇੰਟ ਵਾਈਜ਼ ਮੈਨੂੰ ਜਵਾਬ ਦੇ ਦਿਓ ਜੀ, ਤਾਂ ਕਿ ਤੁਹਾਡੇ ਜਿਹੜੇ ਵਿਊ ਪੁਆਇੰਟ ਆ, ਵਿਚਾਰ ਹੈ, ਉਹ ਮੈਂ ਆਪਣੀ ਖਬਰ ਦੇ ਵਿੱਚ ਚਲਾ ਸਕਾਂ। ਜਲਦੀ ਤੋਂ ਜਲਦੀ ਦੇ ਦਿਓ ਬਾਈ ਜੀ, ਬਹੁਤ ਬਹੁਤ ਧੰਨਵਾਦੀ ਹੋਊਂਗਾ। ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸੋ ਇਸ ਸੁਸਾਇਟੀ ਦੀ ਇਸ ਜ਼ਮੀਨ ਤੇ ਇੱਕ ਕਾਂਡ ਰਚ ਗਿਆ ਰਚਿਆ ਗਿਆ। ਕਿਸੇ ਸੁਸਾਇਟੀ ਦੇ ਮੈਂਬਰ ਨੂੰ ਪਤਾ ਨਹੀਂ ਕਿ ਕਮੇਟੀ ਦੀ ਮੈਨੇਜਮੈਂਟ ਕਰਦੀ ਕੀ ਆ। ਕੋਈ ਪ੍ਰੋਸੀਡਿੰਗ ਬੁੱਕ ਨਹੀਂ, ਕਦੇ ਜਨਰਲ ਬਾਡੀ ਦੀ ਮੀਟਿੰਗ ਨਹੀਂ ਹੋਈ, ਕਦੇ ਇਹਨਾਂ ਦੇ ਮਤੇ ਨਹੀਂ ਪਾਸ ਕੀਤੇ ਗਏ। ਪਰ ਬਿਨਾਂ ਸਾਰੇ ਕਾਸੇ ਦੇ ਇੱਕ ਐਗਰੀਮੈਂਟ ਕੀਤਾ ਗਿਆ। ਕਿਹਦੇ ਨਾਲ? ਇੱਕ ਪ੍ਰਾਈਵੇਟ ਕੋਲੋਨਾਈਜ਼ਰ ਨਾਲ। ਉਹਦਾ ਨਾਂ ਤੁਹਾਨੂੰ ਦੱਸ ਦਿੰਦਾ, ਉਹਦਾ ਨਾਂ ਹੈਗਾ ਜੀ ਏ ਬੀ ਐਸ ਬਿਲਡਰਸ, ਤੇ ਉਹਦੇ ਜਿਹੜੇ ਡਾਇਰੈਕਟਰ ਨੇ, ਉਸ ਪ੍ਰਾਈਵੇਟ ਕੰਪਨੀ ਦੇ ਡਾਇਰੈਕਟਰ, ਉਹ ਇਸ ਸੁਸਾਇਟੀ ਦੇ ਵਿੱਚ ਇੰਡਕਟ ਕਰਤੇ ਗਏ। ਕਿੰਨੇ? ਚਾਰ ਬੰਦੇ ਉਸ ਪ੍ਰਾਈਵੇਟ ਕੰਪਨੀ ਦੇ ਇਸ ਕੰਪਨੀ 'ਚ ਸ਼ਾਮਲ ਕਰਤੇ, ਸੁਸਾਇਟੀ 'ਚ ਸ਼ਾਮਲ ਕਰਤੇ। ਸੁਸਾਇਟੀ ਪਹਿਲਾਂ ਸੀ ਇੱਕ ਸੌ ਪੰਜਾਹ ਮੈਂਬਰ ਦੀ, ਜਿਨ੍ਹਾਂ ਨੇ ਜ਼ਮੀਨ ਖਰੀਦੀ। ਅੱਜ ਇਹਦੇ ਮੈਂਬਰ ਤਿੰਨ ਸੌ ਤੋਂ ਉੱਪਰ ਹੋ ਗਏ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਆ, illegal act of the society. ਪਰ ਇਹਨੂੰ ਰੋਕ ਕਿਉਂ ਨਹੀਂ ਰਿਹਾ? ਇਹ ਅਫਸਰਸ਼ਾਹੀ ਨਹੀਂ ਰੋਕ ਰਹੀ। ਔਰ ਇਸ ਜ਼ਿਲ੍ਹੇ ਦੇ ਜਿਹੜੇ ਡਿਪਟੀ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਆ, ਉਹਨਾਂ ਦਾ ਨਾਂ ਹੈਗਾ ਜੀ ਜੀ ਐਸ ਢਿੱਲੋਂ, ਛੋਟਾ ਨਾਂ ਕਹਿੰਦੇ ਜੀ ਗੈਵਿਡ ਢਿੱਲੋਂ। ਪੁੱਛੀ ਜਾਂਦੇ ਆ ਪੰਦਰਾਂ ਦਿਨ ਦੇ, ਦੱਸੋ ਦੱਸੋ ਬਈ ਆਹ ਕਿਵੇਂ ਹੋ ਗਿਆ, ਕੀ ਇਹ ਕਾਨੂੰਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਸੁਸਾਇਟੀ ਖੜੀ ਹੈ ਜਾਂ ਇਹਦੇ ਵਿੱਚ ਪਲਾਟ ਕੱਟੇ ਆ, ਨਕਸ਼ੇ ਪਾਸ ਹੋਏ ਆ? ਉਹ ਜਵਾਬ ਨਹੀਂ ਦਿੰਦਾ ਬੰਦਾ, ਨਹੀਂ ਦਿੰਦਾ। ਨਾ ਦੇ ਭਾਈ, ਕੋਈ ਗੱਲ ਨਹੀਂ। ਅਸੀਂ ਤਾਂ ਲੋਕਾਂ ਦੀ ਆਵਾਜ਼ ਉਠਾਉਣੀ ਆ, ਇਹ ਮੈਂਬਰਾਂ ਦੀ ਆਵਾਜ਼ ਉਠਾਉਣੀ ਆ, ਜਿਨ੍ਹਾਂ ਨੇ ਉਸ ਵਕਤ ਨੜਿੰਨਵੇਂ ਚ ਅੱਸੀ ਅੱਸੀ ਹਜ਼ਾਰ ਰੁਪਈਆ ਪਾ ਕੇ ਇਹ ਜ਼ਮੀਨ ਖਰੀਦੀ ਤੇ ਹੁਣ ਇਹ ਰੇਟ ਵੱਧ ਗਿਆ, ਕਰੋੜਾਂ ਰੁਪਏ ਦੀ ਹੋ ਗਈ। ਤੇ ਹੁਣ ਅੱਖਾਂ ਸਭ ਦੀਆਂ ਬਦਲ ਗਈਆਂ, ਬੇਈਮਾਨ ਹੋ ਗਏ ਲੋਕ। ਔਰ ਫਿਰ ਜਿਹੜੇ ਉਹ ਮੈਂਬਰ ਸੀ, ਜਿਹੜੇ ਫਾਊਂਡਰ ਸੀ, ਉਹ ਸੁਰਗਵਾਸ ਹੋ ਗਏ। ਉਹਨਾਂ ਦੇ ਬੱਚਿਆਂ ਨੂੰ ਆਪਣੇ ਮਾਂ-ਬਾਪ ਦੇ ਵੱਲੋਂ ਕੀਤੀ ਗਈ ਇਨਵੈਸਟਮੈਂਟ ਦੀ ਦਵਾਨੀ ਨਹੀਂ ਮਿਲੀ, ਇੱਕ ਨਵਾਂ ਪੈਸਾ ਨਹੀਂ ਮਿਲਿਆ। ਤੇ ਫਿਰ ਇਸ ਸੁਸਾਇਟੀ ਦੇ ਕੁਝ ਮੈਂਬਰਾਂ ਨੇ ਸ਼ਿਕਾਇਤ ਕੀਤੀ ਐਸਐਸਪੀ ਮੋਹਾਲੀ ਨੂੰ ਤਿੰਨ ਦੋ ਇੱਕੀ ਨੂੰ। ਇਸੇ ਦਿਨ ਇਹ ਸ਼ਿਕਾਇਤ ਭੇਜੀ ਪੰਜਾਬ ਦੇ ਮੁੱਖ ਮੰਤਰੀ ਨੂੰ, ਰਜਿਸਟਰਾਰ ਆਫ ਕੋਆਪਰੇਟਿਵ ਸੁਸਾਇਟੀਜ਼ ਨੂੰ, ਪਰ ਹਜੇ ਤੱਕ ਹੱਲ ਨਹੀਂ ਨਿਕਲਿਆ।
ਪਰ ਡੀਸੀ ਨੇ ਇਹਦੇ ਤੇ ਇੱਕ ਜਾਂਚ ਕੀਤੀ, ਜਦੋਂ ਕਿ ਮੁੱਖ ਮੰਤਰੀ ਨੇ ਉਹ ਸ਼ਿਕਾਇਤ ਇਹਨਾਂ ਨੂੰ ਰੈਫਰ ਕਰਤੀ, ਤੇ ਇਹ ਜਿਹੜੀ ਡੀਸੀ ਵੱਲੋਂ ਇਨਕੁਆਇਰੀ ਸ਼ੁਰੂ ਕੀਤੀ ਗਈ ਸੀ, ਉਹਦੇ ਤੇ ਐਸਡੀਐਮ ਨੇ ਇਸ ਸੁਸਾਇਟੀ ਦੀ ਮੈਨੇਜਮੈਂਟ ਨੂੰ ਨੌ ਨੌ ਇੱਕੀ ਨੂੰ ਬੁਲਾਇਆ। ਗਏ ਕੌਣ ਕੌਣ? ਮਹਿੰਦਰ ਸਿੰਘ ਬਰਾੜ ਗਿਆ ਪ੍ਰਧਾਨ, ਤੇ ਫਿਰ ਨਾਲ ਉਹਦੇ ਗਿਆ ਜੀ ਅਕਸ਼ਿਤ ਸਹਿਗਲ ਜਨਰਲ ਸਕੱਤਰ। ਉਹ ਜਾ ਕੇ ਉੱਥੇ ਗਏ। ਉੱਥੇ ਜਾ ਕੇ ਪਤਾ ਲੱਗਿਆ ਮੈਂਬਰਾਂ ਨੂੰ ਕਿ ਇੱਕ ਐਗਰੀਮੈਂਟ ਕਰੀ ਬੈਠੇ ਆ। ਕਿਹਦੇ ਨਾਲ? ਪ੍ਰਾਈਵੇਟ ਬਿਲਡਰ ਨਾਲ, A B S builder, S C O ਇੱਕ ਸੌ ਸਤਵੰਜਾ, ਫਸਟ ਫਲੋਰ, ਸੈਕਟਰ ਸੈਂਤੀ, ਚੰਡੀਗੜ੍ਹ। ਕੀ ਐਗਰੀਮੈਂਟ ਆ? ਕਿ ਇਸ ਜ਼ਮੀਨ ਦਾ ਪੰਜਾਹ ਪਰਸੈਂਟ ਰਕਬਾ, that is seven point four five acres, will be sold to whom? A B S Builders। ਕਿੰਨੇ ਦਾ ਜੀ? ਸਿਰਫ ਛੱਤੀ ਕਰੋੜ ਰੁਪਏ। ਛੱਤੀ ਕਰੋੜ ਦਾ ਕਹਿੰਦੇ ਜੀ ਅਸੀਂ ਸੱਤ ਕਿੱਲੇ ਆ A B S ਵਾਲਿਆਂ ਨੂੰ ਦੇਣੇ ਆ। ਜਿਹੜੇ ਮੈਂਬਰ ਹੈ ਉਹਨਾਂ ਨੇ ਕਿਹਾ ਜੀ ਸਾਨੂੰ ਪੁੱਛਿਆ ਨਹੀਂ, ਸਾਡੀ ਜ਼ਮੀਨ ਆ, ਤੁਸੀਂ ਡਿਪਾਰਟਮੈਂਟ ਨੂੰ ਨਹੀਂ ਪੁੱਛਿਆ। ਤੇ ਡਿਪਾਰਟਮੈਂਟ ਤਾਂ ਸੁੱਤਾ ਪਿਆ, ਉਹਨਾਂ ਨੂੰ ਤਾਂ ਹਜੇ ਵੀ ਹੋਸ਼ ਨਹੀਂ ਆਈ। ਮੈਂ ਦੋ ਮਾਰਚ ਨੂੰ ਸਾਰੀ ਇਹ ਡਿਟੇਲ ਭੇਜੀ ਡੀ ਆਰ ਕੋਆਪਰੇਟਿਵ ਸੁਸਾਇਟੀਜ਼ ਗੈਵੀ ਢਿੱਲੋਂ ਨੂੰ। ਅੱਜ ਫੇਰ ਯਾਦ ਕਰਾਇਆ ਗੈਵੀ ਢਿੱਲੋਂ ਨੂੰ ਮੈਂ, ਬਾਈ ਜੀ ਤੁਸੀਂ ਨਵੀਂ ਨਵੀਂ ਨੌਕਰੀ ਸ਼ੁਰੂ ਕੀਤੀ ਆ ਤੇ ਤੁਸੀਂ ਤਾਂ ਇਮਾਨਦਾਰੀ ਵਿਖਾ ਦਿਓ। ਰਿਟਾਇਰਮੈਂਟ ਕੋਲ ਆ ਕੇ ਤਾਂ ਫਿਰ ਲੋਕਾਂ ਨੂੰ ਸਾਰਿਆਂ ਨੂੰ ਲਾਲਚ ਹੋ ਜਾਂਦਾ, ਅਫਸਰਾਂ ਨੂੰ। ਤੁਸੀਂ ਤਾਂ ਹਜੇ ਚੱਲੋ ਠੀਕ ਠਾਕ। ਹੁਣ ਤੱਕ ਜਵਾਬ ਨਹੀਂ ਦਿੱਤਾ, ਸ਼ਾਮ ਦੇ ਪੰਜ ਵੱਜ ਗਏ। ਕਹੀ ਜਾਂਦਾ ਸਵੇਰ ਦਾ ਦੇ ਦਿਓ ਜਵਾਬ, ਤੁਹਾਨੂੰ ਦੋ ਤਰੀਕ ਨੂੰ ਭੇਜਿਆ ਸੀ। ਕਹਿੰਦੇ ਜੀ ਫੋਨ ਮੇਰਾ ਖਰਾਬ ਹੋ ਗਿਆ, ਮੇਰਾ ਸਵਾਲ ਤੁਹਾਡੇ ਮੈਸੇਜ ਉੱਡ ਗਿਆ। ਐਨੀਵੇਜ਼, ਡਿਟੇਲ 'ਚ ਨਹੀਂ ਜਾਂਦੇ ਆਪਾਂ। ਨਹੀਂ ਦਿੰਦੀ ਜਵਾਬ ਅਫਸਰਸ਼ਾਹੀ, ਨਹੀਂ ਦਿੰਦੀ। ਪਰ ਅਸੀਂ ਇਹ ਸਾਰਾ ਮਾਮਲਾ ਜਨਤਾ ਦੀ ਅਦਾਲਤ 'ਚ ਰੱਖਤਾ, ਤੇ ਇਹ ਮਾਮਲਾ ਜੇ ਮੁੱਖ ਮੰਤਰੀ bhagwant mann ਸਾਡਾ ਐਪੀਸੋਡ ਵੇਖਦਾ ਤਾਂ ਉਹਦੇ ਤੱਕ ਪਹੁੰਚ ਜਾਊਗਾ ਤੇ ਉਹਦੇ ਕੰਨ ਤੇ ਅੱਖਾਂ ਖੋਲ ਦੇਵਾਂਗੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਉਹ ਹੋਮਲੈਂਡ ਹੈ ਹਾਈਟਸ, ਉੱਥੇ ਫਲੈਟ ਦੀ ਕੀਮਤ ਕੀ ਹੈ ਬਾਈ ਜੀ? ਇੱਕ ਫਲੈਟ ਕਰੀਬ ਦੋ ਕਰੋੜ ਪਚਾਸੀ ਲੱਖ ਦਾ ਮਿਲਦਾ ਐਵਰੇਜ, ਤੇ ਉਹਦੀਆਂ ਮੰਜ਼ਲਾਂ ਕਿੰਨੀਆਂ? ਵੀਹ। ਤੇ ਉਹਦਾ ਰਕਬਾ ਕਿੰਨਾ ਜੀ? ਕਰੀਬ ਸਵਾ ਦੋ ਏਕੜ 'ਚ ਹੋਮਲੈਂਡ ਬਣਿਆ, ਸਵਾ ਦੋ ਏਕੜ 'ਚ, ਤੇ ਉੱਥੇ ਵੀਹ ਮੰਜ਼ਲਾਂ ਬਣ ਗਈਆਂ। ਇੱਕ ਫਲੈਟ ਦੀ ਔਸਤਨ ਪ੍ਰਾਈਸ ਪੌਣੇ ਤਿੰਨ ਕਰੋੜ, ਤੇ ਆਹ ਰਕਬਾ ਕਿੰਨਾ ਜੀ? ਚੌਦਾਂ ਪੁਆਇੰਟ ਨੱਬੇ ਏਕੜ। ਤੇ ਫਿਰ ਇੱਥੇ ਫਲੈਟ ਕਿੰਨੇ ਬਣਨਗੇ? You just calculate. Homeland 'ਚ ਤਿੰਨ ਸੌ ਤੋਂ ਉੱਤੇ ਫਲੈਟ ਬਣਿਆ।
ਢਾਈ ਏਕੜ 'ਚ ਤਿੰਨ ਸੌ ਤੋਂ ਉੱਤੇ ਉੱਤੇ ਤੇ ਇੱਥੇ ਚੌਦਾਂ ਪੁਆਇੰਟ ਨੱਬੇ ਏਕੜ 'ਚ ਕਿੰਨੇ ਬਣ ਸਕਦੇ ਆ? ਲਾ ਲਓ ਹਿਸਾਬ, ਚੱਕੋ ਕਾਪੀ ਪੈਨਸਲ ਤੇ ਲਾਓ ਹਿਸਾਬ। ਸੋ ਐਡਾ ਵੱਡਾ ਪ੍ਰੋਜੈਕਟ, ਲੋਕਾਂ ਦਾ ਪੈਸਾ, ਉੱਨੀ ਸੌ ਨੜਿੰਨਵੇਂ 'ਚ ਖਰੀਦੀ ਜ਼ਮੀਨ, ਲੋਕਾਂ ਦੀ ਹੱਕ ਹਲਾਲ ਦੀ ਕਮਾਈ, ਤੇ ਠੱਗਣ ਨੂੰ ਕੌਣ ਫਿਰਦਾ? ਇਹ ਮੈਨੇਜਮੈਂਟ ਤੇ ਇਹ ਅਫਸਰਸ਼ਾਹੀ। ਸਾਡੇ ਕੋਲ ਇਸ ਬਾਰੇ ਜਿਹੜੀ ਸੂਚਨਾ ਮਿਲੀ, ਸਭ ਤੋਂ ਪਹਿਲਾਂ ਦਿੱਤੀ ਸਤਨਾਮ ਦਾਉ, ਸਾਡੇ ਸਹਿਯੋਗੀ, ਪੰਜਾਬ ਅਗੇਂਸਟ ਕਰਪਸ਼ਨ ਦੇ ਪ੍ਰਧਾਨ। ਉਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ, ਤਗੜ ਸਾਹਿਬ, ਇੱਕ ਖਬਰ ਬਹੁਤ ਜ਼ਰੂਰੀ ਆ, ਆਪਾਂ ਲੋਕਾਂ ਦੇ ਨਾਲ ਖੜੇ ਹੋਈਏ। ਇਹ ਸਤਨਾਮ ਹੈ ਜੀ। ਲੋਕਾਂ ਦੇ ਨਾਲ ਖੜਾ ਹੋਣ ਦਾ ਅਸੀਂ ਫਿਰ ਫੈਸਲਾ ਕਰ ਲਿਆ। ਇਹ ਪੰਜਾਬ ਏਜੰਡਾ ਫੋਰਮ ਦੇ ਕਨਸਟੀਚੁਐਂਟ ਹੈ, ਜਿਨ੍ਹਾਂ ਦੇ ਨਾਲ ਅਸੀਂ ਸਹਿਯੋਗ ਕਰਦੇ ਹਾਂ। ਪੰਜਾਬ ਦਸਤਾਵੇਜ਼ ਵਾਲੇ, ਪੰਜਾਬ ਦਸਤਾਵੇਜ਼ ਇੱਕ ਪਲੇਟਫਾਰਮ ਅਸੀਂ ਇਹਨਾਂ ਨੂੰ ਦਿੱਤਾ ਕਿ ਤੁਸੀਂ ਸਾਡੇ ਤੱਕ ਲੋਕਾਂ ਦੀ ਆਵਾਜ਼ ਪਹੁੰਚਾਓ, ਅਸੀਂ ਮਸਲੇ ਤੁਹਾਡੇ ਜ਼ੋਰਦਾਰ ਤਰੀਕੇ ਨਾਲ ਉਠਾਵਾਂਗੇ, ਸਰਕਾਰ ਤੱਕ ਪਹੁੰਚਾਵਾਂਗੇ, ਸਮਾਜ ਦੇ ਵਿੱਚ ਜਨਤਾ ਦੇ ਦਰਬਾਰ 'ਚ ਰੱਖਾਂਗੇ। ਸੋ ਉਹ ਅਸੀਂ ਜਿਹੜਾ ਲੈ ਕੇ ਚੱਲਦੇ ਹਾਂ, ਇੱਕ ਆਈਡੀਓਲੋਜੀ ਜਾਂ ਇੱਕ ਅਸੀਂ ਧਾਰਨਾ ਲੈ ਕੇ ਚੱਲੇ ਹਾਂ, ਉਹਨੂੰ ਅੱਗੇ ਵਧਾਉਂਦੇ ਵਧਾਉਂਦੇ ਹੋਏ ਅੱਜ ਅਸੀਂ ਪਹੁੰਚ ਗਏ ਹਾਂ ਕਿੱਥੇ? Working Friends Cooperative Housing Society. So over to Satnam.
ਧੰਨਵਾਦ, ਬਹੁਤ ਮਿਹਰਬਾਨੀ ਜੀ।
Satnam ji, ਤੁਸੀਂ ਸਾਡੇ ਦਰਸ਼ਕਾਂ ਨੂੰ ਹੁਣ ਮੁਖਾਤਬ ਹੋ, ਦੱਸੋ ਜੀ ਕਿਵੇਂ ਕਿਵੇਂ ਗੱਲ ਹੋਈ, ਤੁਸੀਂ ਕੀ ਕੀਤਾ?
ਦੇਖੋ ਜੀ, ਜਿਹੜੇ ਤੁਸੀਂ ਇਹ ਜਗ੍ਹਾ ਦਿਖਾ ਰਹੇ ਆ, ਪਿੱਛੇ ਫਲੈਟ ਦਿਖਾ ਰਹੇ ਆ, ਸਿੰਘ ਸਿੱਧਾ ਗੁਰਦੁਆਰਾ ਦਿਖਾ ਰਹੇ ਆ, ਜੇ ਇੱਕ ਫਲੈਟ ਦੀ ਕੀਮਤ ਢਾਈ ਤਿੰਨ ਕਰੋੜ ਹੈ। ਇੱਥੇ ਦੇ ਜਿਹੜੇ ਡੇਢ ਸੌ ਮੈਂਬਰ ਹੈ, ਉਹ ਸਾਰੇ ਹੀ ਕਰੋੜਪਤੀ ਹੋਣੇ ਚਾਹੀਦੇ ਨੇ, ਸਾਰੇ ਹੀ ਜੇ ਦਸ ਦਸ ਫਲੈਟਾਂ ਦੇ ਮਾਲਕ ਬਣ ਸਕਦੇ ਆ।
ਤਿੰਨ ਸੌ ਮੈਂਬਰ ਹੋ ਗਿਆ ਹੁਣ, ਗਲਤੀ ਨਾਲ ਹੀ ਤੱਕ।
ਤਿੰਨ ਤਿੰਨ ਸੌ ਹੋ ਗਏ, ਪਰ ਹੁਣ ਇਹ ਕੋਈ ਗਲਤੀ ਨਹੀਂ ਹੈ, ਇਹ ਸਿਰਫ ਔਰ ਸਿਰਫ ਲੈਂਡ ਮਾਫੀਆ ਦਾ ਭ੍ਰਿਸ਼ਟਾਚਾਰ ਹੈ।
ਹਾਂ,
ਮੈਨੂੰ ਹੈਰਾਨੀ ਉਦੋਂ ਹੋਈ ਜਦੋਂ ਕੁਝ ਲੋਕ ਪਹੁੰਚੇ, ਕਹਿੰਦੇ ਯਾਰ ਮੇਰੇ ਬਾਪੂ ਨੇ ਖਰੀਦਿਆ ਸੀ ਨੜਿੰਨਵੇਂ 'ਚ, ਉਹ ਵਿਚਾਰਾ ਸੁਪਰੀਮ ਕੋਰਟ ਤੱਕ ਲੜਦਾ ਲੜਦਾ ਮਰ ਗਿਆ ਤੇ ਕਹਿੰਦਾ ਹੁਣ ਮੈਂ ਆਪਣਾ ਟੱਬਰ ਦਾ ਗੁਜ਼ਾਰਾ ਚਲਾਉਣ ਲਈ ਟੈਕਸੀ ਚਲਾਉਣਾ, ਮੇਰੇ ਕੋਲ ਰਹਿਣ ਨੂੰ ਘਰ ਵੀ ਹੈ ਨਹੀਂ। ਇੱਦਾਂ ਦੇ ਇੱਕ ਨਹੀਂ, ਦੋ, ਤਿੰਨ, ਚਾਰ, ਪੰਜ ਲੋਕ ਮੈਨੂੰ ਮਿਲੇ। ਹੁਣ ਉਹ ਕਹਿੰਦੇ ਸਾਡੇ ਕੋਲ ਕੋਰਟ ਕਚਹਿਰੀ ਲਈ ਪੈਸੇ ਨਹੀਂ। ਮੈਂ ਕਿਹਾ ਕੋਈ ਆਪਣਾ ਹਿੱਸਾ ਹੁੱਸਾ ਲੈ ਲਓ। ਕਹਿੰਦਾ ਜਿਹੜੇ ਹੈਗੇ ਨਾ ਇੱਥੇ ਦੇ ਪ੍ਰਬੰਧਕ ਕਮੇਟੀ, ਉਹ ਕਹਿੰਦੇ ਆ ਵੀਹ ਤੀਹ ਲੱਖ ਰੁਪਏ ਲੈ ਤੇ ਆਪਣਾ ਜਾ। ਵੀਹ ਤੀਹ ਚਾਲੀ ਪੰਜਾਹ ਲੱਖ 'ਚ ਮੋਹਾਲੀ 'ਚ ਇੱਕ ਕਮਰੇ ਦਾ ਘਰ ਨਹੀਂ ਮਿਲਦਾ, ਤੇ ਉਹ ਇੰਨੀ ਕੀਮਤੀ ਜ਼ਮੀਨ ਜਿਹੜੀ ਅਰਬਾਂ ਰੁਪਏ ਦੀ ਹੈ, ਉਹਦਾ ਜਿਹੜਾ ਹਿੱਸਾ ਕਰੋੜਾਂ ਰੁਪਏ ਬਣ ਸਕਦਾ, ਤੇ ਉਹਨੂੰ ਕਹਿੰਦੇ ਵੀਹ ਤੀਹ ਲੱਖ ਰੁਪਏ ਲੈ ਤੇ ਜਾ। ਕਿਸੇ ਨੂੰ ਕੋਈ ਪ੍ਰਾਪਰਟੀ ਨਹੀਂ ਦਿੱਤੀ ਜਾ ਰਹੀ। ਇਹ ਜਿਹੜੇ ਮੇਨ ਜਿਹੜੇ ਟਰਸਟੀ ਸੀ ਉਦੋਂ ਦੇ ਮੌਜੂਦਾ, ਉਹਨਾਂ ਨਾਲ ਠੱਗੀ ਹੋ ਗਈ ਸਾਰੀ। ਨੜਿੰਨਵੇਂ ਦੇ ਵਿੱਚ ਜੇ ਕਿਸੇ ਨੇ ਇੱਥੇ ਉਜਾੜ ਦੇ ਵਿੱਚ ਇਨਵੈਸਟਮੈਂਟ ਕੀਤੀ ਸੀ ਇਹ ਸੋਚ ਕੇ ਕਿ ਮੋਹਾਲੀ ਵਿੱਚ ਕੋਈ ਸਾਨੂੰ ਘਰ ਮਿਲ ਜਾਏਗਾ, ਉਹਨੂੰ ਪਤਾ ਨਹੀਂ ਸੀ ਕਿ ਕਦੇ ਇੱਥੇ ਹੋਮਲੈਂਡ ਦੇ ਫਲੈਟ ਢਾਈ ਢਾਈ ਤਿੰਨ ਤਿੰਨ ਕਰੋੜ ਦੇ ਵਿਕਣਗੇ। ਨਹੀਂ ਪਤਾ ਸੀ, ਕਿਸੇ ਨੂੰ ਨਹੀਂ ਪਤਾ ਸੀ, ਪਰ ਪ੍ਰਬੰਧਕਾਂ ਨੂੰ ਜ਼ਰੂਰ ਪਤਾ ਲੱਗ ਗਿਆ ਸੀ, ਭੂ ਮਾਫੀਏ ਨੂੰ, ਅਫਸਰਸ਼ਾਹੀ ਨੂੰ, ਸਰਕਾਰਾਂ ਨੂੰ ਜ਼ਰੂਰ ਪਤਾ ਲੱਗ ਗਿਆ ਸੀ ਕਿ ਇੱਥੇ ਗਰੀਬਾਂ ਨੂੰ ਘਰ ਨਹੀਂ ਮਿਲਣੇ ਚਾਹੀਦੇ, ਇਨਵੈਸਟਰ ਜਿਹੜੇ ਅਸਲੀ ਇਨਵੈਸਟਰ ਹੈ। ਇਸ ਕਰਕੇ ਇੱਥੇ ਕਦੇ ਕੁਝ ਬਣਨ ਨਹੀਂ ਦਿੱਤਾ ਗਿਆ। ਤੇ ਡੇਢ ਸੌ ਮੈਂਬਰ ਦੀ ਥਾਂ ਹੁਣ ਮੈਨੇਜਮੈਂਟ ਨੇ, ਭ੍ਰਿਸ਼ਟ ਮੈਨੇਜਮੈਂਟ ਨੇ ਗੜਬੜਾਂ ਕੀਤੀਆਂ ਬਹੁਤ ਜ਼ਿਆਦਾ। ਇੱਥੇ ਤਿੰਨ ਸੌ ਦੇ ਕਰੀਬ ਜਿਹੜੇ ਇੱਥੇ ਬਣਾ ਲਏ ਜਾਂਦੇ ਮੈਂਬਰ ਬਣਾ ਲਏ। ਤੇ ਹੋਰ ਜਿਹੜੀ ਹੈਰਾਨੀ ਦੀ ਗੱਲ ਹੈ, ਕਲੈਕਟਰ ਰੇਟ ਦੇ ਵਿੱਚ ਜਿੱਦਾਂ ਠੱਗੀ ਹੁੰਦੀ ਹੈ ਕਿ ਮੋਹਾਲੀ 'ਚ ਰੇਟ ਤਾਂ ਚੱਲਦਾ ਇੱਕ ਲੱਖ ਰੁਪਏ ਗਜ ਤੇ ਰਜਿਸਟਰੀ ਕਰਾ ਲਓ ਤੀਹ ਪੈਂਤੀ ਹਜ਼ਾਰ ਰੁਪਏ ਗਜ, ਉਸ ਤਰੀਕੇ ਨਾਲ ਇੱਥੇ ਇੱਕ ਕਿੱਲੇ ਦੀ ਜ਼ਮੀਨ ਤੀਹ ਪੈਂਤੀ ਕਰੋੜ ਰੁਪਏ ਦੇ ਨੇੜੇ ਤੇੜੇ ਹੋ ਸਕਦੀ ਹੈ, ਕਿਉਂਕਿ ਕਮਰਸ਼ੀਅਲ ਲੈਂਡ ਹੈ। ਪਰ ਜਿਹੜੀ ਸਾਢੇ ਸੱਤ ਏਕੜ ਦੇ ਕਰੀਬ ਲੈਂਡ ਜਿਹੜੀ ਹੈ, ਉਹ ਸੁਣਿਆ ਪੈਂਤੀ ਛੱਤੀ ਕਰੋੜ 'ਚ ਵੇਚ ਦਿੱਤੀ।
ਹਾਂ, ਉਹਨੇ ਐਗਰੀਮੈਂਟ ਕਰ ਲਿਆ ਵੀ ਅਸੀਂ ਵੇ- ਤੁਹਾਨੂੰ ਦੇ ਦਿਆਂਗੇ।
ਜੀ। ਸੋ ਜਿੰਨੇ ਵੀ ਇਹਦੇ ਨਾਲ ਪੁਰਾਣੇ ਜੁੜੇ ਹੋਏ ਮੈਂਬਰ ਹੈ, ਉਹ ਆਣ, ਸੰਪਰਕ ਕਰਨ, ਕਾਨੂੰਨੀ ਲੜਾਈ ਲੜਨ। ਅਸੀਂ ਇਹ ਨਹੀਂ ਕਹਿੰਦੇ ਸਾਡੇ ਨਾਲ ਸੰਪਰਕ ਕਰੋ। ਹਾਂ, ਸਾਡੀ ਕੋਈ ਮਦਦ ਚਾਹੀਦੀ, ਅਸੀਂ ਜ਼ਰੂਰ ਕਰਾਂਗੇ। ਸਾਨੂੰ ਕਿਸੇ ਕੋਲ ਕੁਝ ਨਹੀਂ ਚਾਹੀਦਾ ਹੁੰਦਾ। ਅਸੀਂ ਤਾਂ ਲੋਕਾਂ ਨੂੰ ਲੜਨਾ ਸਿਖਾਉਂਦੇ ਕਿ ਸਿਸਟਮ ਦੇ ਖਿਲਾਫ ਲੜੋ, ਆਪਣੇ ਹੱਕਾਂ ਲਈ ਜਾਗਰੂਕ ਹੋਵੋ। ਸਾਡੇ ਕੋਲ ਭਾਵੇਂ ਦੋ ਚਾਰ ਪੰਜ ਲੋਕ ਪਹੁੰਚੇ ਸੀ, ਅਸੀਂ ਉਹਨਾਂ ਦੀ ਗੱਲ ਸੁਣੀ ਹੈ ਤੇ ਤੁਹਾਨੂੰ ਇਹ ਮਾਮਲਾ ਦਿੱਤਾ, ਤੁਸੀਂ ਇਹਦੀ ਪੜਤਾਲ ਕੀਤੀ ਹੈ ਤੇ ਜੋ ਦੱਸਿਆ ਗਿਆ ਸੀ ਸੱਚ ਨਿਕਲਿਆ, ਤੇ ਅੱਗੇ ਮਾਮਲਾ ਲੋਕਾਂ ਦੀ ਕਚਹਿਰੀ ਤੇ ਸਰਕਾਰ ਕੋਲ ਜਾ ਰਿਹਾ, ਤੇ ਇਹਨੂੰ ਇਸ ਤਰੀਕੇ ਨਾਲ ਲੜਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਇਨਸਾਫ ਮਿਲੇ।
ਮੈਂ ਹੁਣ ਇਹਦਾ ਐਂਡ ਕਰ ਦਿੰਦਾ ਬਈ ਪੰਜਾਬ ਸਰਕਾਰ ਦੇ ਸਹਿਕਾਰਤਾ ਵਿਭਾਗ ਕੋਲ ਇਹਦਾ ਕੋਈ ਰਿਕਾਰਡ ਹੈ ਨਹੀਂ। ਇਹਦੀ ਇੱਕ ਹੁੰਦੀ ਹੈ ਜੀ ਪ੍ਰੋਸੀਡਿੰਗ ਬੁੱਕ, ਜਿਹਦੇ ਵਿੱਚ ਹਰ ਮੀਟਿੰਗ ਦਾ ਵੇਰਵਾ ਹੁੰਦਾ, ਮਤੇ ਜਿਹੜੇ ਹੁੰਦੇ ਆ ਪਾਏ ਜਾਂਦੇ ਆ ਸਾਰਿਆਂ ਦੇ ਕੋਰਮ ਦੇ ਮੁਤਾਬਕ, ਦਸਤਖਤ ਹੁੰਦੇ ਆ, ਐਡਰੈਸ ਹੁੰਦੇ ਆ, ਫੋਨ ਨੰਬਰ ਹੁੰਦੇ ਆ। ਕੱਖ ਨਹੀਂ, ਕੱਖ ਨਹੀਂ। ਹੁਣ ਕਿਉਂ ਨਹੀਂ ਜਵਾਬ ਦਿੰਦੇ ਇਹ? ਮੈਂ ਆਪਣੇ ਸੂਤਰਾਂ ਤੋਂ ਪਤਾ ਕੀਤਾ, ਸਹਿਕਾਰਤਾ ਵਿਭਾਗ ਜਵਾਬ ਕਿਉਂ ਨਹੀਂ ਦਿੰਦਾ? ਕਾਗਜ਼ ਨਹੀਂ ਲੱਭਦੇ ਇਹਨਾਂ ਨੂੰ। ਹੁਣ ਕਹਿ ਦੇਣਗੇ ਜੀ ਸਿਉਂ ਖਾ ਗਈ, ਜਿਵੇਂ ਪੀ ਐਸ I C ਵੇਲੇ ਹੋਇਆ ਸੀ ਪਲਾਟ ਸਕੈਂਡਲ 'ਚ, ਕਹਿੰਦੇ ਸਿਉਂ ਖਾ ਗਈ। ਹੁਣ ਕਹਿ ਦੇਣਗੇ ਜੀ ਮੋਹਾਲੀ 'ਚ ਹੜ੍ਹ ਆਏ ਸੀ ਉਦੋਂ, ਇਹੋ ਜਿਹਾ ਵੀ ਫੰਡਾ ਦੇਣਗੇ। ਪਰ ਇਹਦੇ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ। ਜੇ ਰਿਕਾਰਡ ਗੁੰਮ ਆ ਤੇ ਪਰਚਾ ਦਰਜ ਹੋਵੇ ਜੀ। ਮਾਨ ਸਾਹਿਬ, bhagwant mann ਜੀ, ਸੁਣ ਲਓ ਧਿਆਨ ਨਾਲ ਗੱਲ ਮੇਰੀ, ਮੇਰੀ ਸੁਜੈਸ਼ਨ ਸੁਣ ਲਓ, ਤੁਹਾਡਾ ਫਾਇਦਾ ਹੋ ਜੂ, ਲੋਕਾਂ ਦਾ ਫਾਇਦਾ ਹੋ ਜੂ, ਲੋਕ ਜੁੜ ਜਾਣਗੇ ਤੁਹਾਡੇ ਨਾਲ, ਟੁੱਟਦੇ ਜਾਂਦੇ ਲੋਕ ਤੁਹਾਡੇ ਨਾਲ। ਅੱਗੇ ਚੋਣਾਂ ਆਉਂਦੀਆਂ ਤੇ ਤੁਸੀਂ ਇਹਦੇ ਪਰਚਾ ਦਰਜ ਕਰਾਓ ਜੀ, ਐਫ ਆਈ ਆਰ ਕਰਾ ਕੇ ਮੈਨੇਜਮੈਂਟ ਨੂੰ ਫਿਰ ਪੁੱਛੋ ਕਿ ਰਿਕਾਰਡ ਕਿੱਥੇ ਆ, ਤੁਸੀਂ ਮੈਂਬਰ ਤਿੰਨ ਸੌ ਕਿਵੇਂ ਬਣਾਤੇ ਡੇਢ ਸੌ ਤੋਂ ਬਿਨਾਂ ਆਗਿਆ ਪ੍ਰਵਾਨਗੀ, ਤੇ ਫਿਰ ਤੁਸੀਂ ਪੰਜਾਹ ਪ੍ਰਤੀਸ਼ਤ ਇਹਦਾ ਰਕਬਾ ਏ ਬੀ ਐਸ ਬਿਲਡਰ ਨੂੰ ਵੇਚਣਾ ਕਿਵੇਂ ਐਗਰੀ ਕਰ ਲਿਆ? ਪੁੱਛੋ ਮਾਨ ਸਾਹਿਬ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਆਹਾਂ, ਇਹਨਾਂ ਦੇ ਜਿਹੜੇ ਜਿਹਨੂੰ ਕਹਿੰਦੇ ਆ ਵੀ ਆਹਾਂ ਬਦਸੀਸਾਂ, ਇਹ ਨਾ ਲੱਗ ਜਾਣ ਕਿਤੇ ਤੁਹਾਡੀ ਸਰਕਾਰ ਨੂੰ। ਸੰਭਾਲ ਲਓ, ਬਦਸੀਸ ਬੁੜੇ ਦੀ ਮਾੜੀ ਬੜੀ ਹੁੰਦੀ ਆ। ਬਜ਼ੁਰਗਾਂ ਦੀ ਜਿਹੜੇ ਹੁਣ ਉੱਤੇ ਚਲੇ ਗਏ, ਉੱਤੋਂ ਵੇਖਦੇ ਆ, ਉਹ ਉੱਤੋਂ ਸਵਰਗਾਂ 'ਚੋਂ ਵੇਖਦੇ ਹੋਣਗੇ ਸਾਡੇ ਜਵਾਕਾਂ ਨਾਲ ਕੀ ਹੋ ਰਿਹਾ, ਠੱਗੀ ਹੋ ਰਹੀ ਆ। ਬਦਸੀਸਾਂ ਨਾ ਲਓ ਤੇ ਇਹ ਤੇ ਕਾਰਵਾਈ ਕਰੋ। ਮੈਂ ਦਰਸ਼ਕੋ ਇਸ ਸਾਰੀ ਗੱਲਬਾਤ ਦਾ ਇੱਥੇ ਕਰਦਾ ਜੀ ਅੰਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।